ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਰਸ਼ਨ ਕਰੋ, ਤਖਤ ਸਾਹਿਬ ਜੀ ਵਿਖੇ ਸਫਾਈ ਦੀ ਸੇਵਾ ਹੁੰਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਧ ਸੰਗਤ ਜੀ, ਅੱਜ ਦੁਸਹਿਰਾ ਮਹਾਤਮ ਦਾ ਅੱਠਵਾਂ ਦਿਨ ਹੈ ਤੇ ਨਾਲ ਅੱਜ ਇੱਥੇ ਜੋ ਢਾਡੀ ਜਥੇ ਲੱਗਦੇ ਹੁੰਦੇ ਨੇ ਤੇ ਉਹਨਾਂ ਦਾ ਦੀਵਾਨ ਵੀ ਲੱਗਾ ਸੀ। ਰੋਜ਼ ਦੁਪਹਿਰੇ 1 ਵਜੇ ਤੱਕ ਇੱਥੇ ਦੀਵਾਨ ਲੱਗੇਗਾ ਹੁਣ ਕੁਝ 3-4 ਦਿਨ ਸਾਧ ਸੰਗਤ ਜੀ, ਕਿਉਂਕਿ ਹੁਣ ਦੁਸਹਿਰਾ ਮਹੱਲਾ ਆ ਰਿਹਾ ਹੈ। ਹੁਣ ਅੱਜ ਹੈ ਤਰੀਕ 29, ਕੱਲ੍ਹ 30, ਫਿਰ 1, 2, 2 ਤਰੀਕ ਨੂੰ ਦੁਸਹਿਰਾ ਮਹੱਲਾ ਹੋਵੇਗਾ। ਇੱਥੇ ਰੌਣਕਾਂ ਲੱਗੀਆਂ ਹੋਣਗੀਆਂ, ਅੰਦਰ ਗੁਰੂ ਸਾਹਿਬ ਕਮਰ ਕੱਸੇ ਸ਼ਸਤਰ ਬਾਹਰ ਨਿਕਲੇ ਹੋਣਗੇ। ਹੁਣ ਤੋਂ ਹੀ ਇਹ ਚੀਜ਼ ਇਮੈਜਿਨ ਕਰ ਕਰਕੇ ਤੇ ਮਨ ਖੁਸ਼ ਹੋਈ ਜਾਂਦਾ ਹੈ। ਤੇ ਸਾਧ ਸੰਗਤ ਜੀ, ਕੁਝ 10 ਕੁ ਮਿੰਟ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਬਾਬਾ ਅਵਤਾਰ ਸਿੰਘ ਜੀ ਅਤੇ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਸਾਰੀ ਸੰਗਤ, ਸਾਰੀ ਫੌਜਾਂ ਨੇ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਚਾਲੇ ਪਾ ਤੇ। ਸੋ ਸਾਧ ਸੰਗਤ ਜੀ, ਥੋੜ੍ਹੇ ਚਿਰ ਤੱਕ ਉਹਨਾਂ ਨੇ ਆਉਣਾ ਆ, ਜਦੋਂ ਦਲ ਪੰਥ ਦਾ ਉਤਾਰਾ ਹੋਵੇਗਾ। ਅਸੀਂ ਫਿਰ ਜਾਂਦੇ ਹਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਵੱਲ, ਜਿੱਥੇ ਵੀ ਇਹਨਾਂ ਦੇ ਪੜਾਅ ਲੱਗਣਗੇ, ਉੱਥੇ ਜਾ ਕੇ ਅਸੀਂ ਆਪ ਸਾਰੀ ਸੰਗਤ ਨੂੰ ਦਰਸ਼ਨ ਕਰਾਵਾਂਗੇ ਜੀ। ਤੇ ਸਾਧ ਸੰਗਤ ਜੀ, ਇਹ ਵੀਡੀਓ ਨਾ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜਿੰਨੀ ਵੀ ਸੰਗਤ ਇੱਥੇ ਨਹੀਂ ਆ ਪਾਈ, ਪੰਜਾਬ ਹੜ੍ਹ ਆਏ ਸੀ, ਉਹਨਾਂ ਕਰਕੇ ਕਈ ਸੰਗਤ ਇੱਥੇ ਨਹੀਂ ਆ ਪਾਈ। ਤੇ ਇਸ ਕਰਕੇ ਆਪ ਜੀ ਵੇਖ ਸਕਦੇ ਹੋ ਕਿ ਦੁਸਹਿਰਾ ਮਹਾਤਮ ਦਾ ਸਮਾਂ ਹੈ ਤੇ ਸੰਗਤ ਨਹੀਂ ਹੈਗੀ, ਬਹੁਤ ਘੱਟ ਸੰਗਤ ਆਈ, ਮੈਨੂੰ ਇੱਦਾਂ ਲੱਗ ਰਿਹਾ ਹੈ, ਬਾਕੀ ਆ ਵੀ ਸਕਦੀ ਹੈ, ਕਿਉਂਕਿ ਅੱਧੀ ਤੋਂ ਜ਼ਿਆਦਾ ਸੰਗਤ ਦਲਾਂ ਪੰਥਾਂ ਦੇ ਨਾਲ ਹੁੰਦੀ ਹੈ। ਸੋ ਸਾਧ ਸੰਗਤ ਜੀ, ਇਹ ਵੀਡੀਓ ਸ਼ੇਅਰ ਕਰ ਦੇਣਾ ਤਾਂ ਜੋ ਹਰ ਕੋਈ ਸੰਗਤ ਦਲ ਪੰਥ ਦੇ ਅਤੇ ਗੁਰੂ ਸਾਹਿਬ ਜੀ ਦਰਸ਼ਨ ਕਰ ਸਕੇ। ਸਾਧ ਸੰਗਤ ਜੀ, ਦਰਸ਼ਨ ਕਰੋ ਜੀ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਪਾਲਕੀ ਸਾਹਿਬ ਆ ਗਈ ਹੈ। ਨਾਲ ਹੀ ਬਾਬਾ ਅਵਤਾਰ ਸਿੰਘ ਜੀ ਵੀ ਆ ਗਏ ਨੇ। ਦਲ ਪੰਥ ਸਾਰੇ ਆ ਰਹੇ ਨੇ। ਦਰਸ਼ਨ ਮੇਲੇ ਕਰੀਏ ਅਤੇ ਆਪ ਜੀ ਨੂੰ ਦਰਸ਼ਨ ਕਰਾਈਏ, ਦਲ ਪੰਥ ਦੇ ਨਿਸ਼ਾਨ ਸਾਹਿਬ ਦਰਸ਼ਨ ਕਰਾਈਏ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸੰਗਤ ਜੀ, ਨਿਸ਼ਾਨ ਆ ਗਏ ਨੇ, ਦਰਸ਼ਨ ਕਰਨਾ ਕਰੋ ਜੀ। ਸਾਧ ਸੰਗਤ, ਬਾਬਾ ਅਵਤਾਰ ਸਿੰਘ ਜੀ ਆ ਰਹੇ ਨੇ।
ਸਾਧ ਸੰਗਤ ਜੀ, ਬਾਬਾ ਕੁਲਵੰਤ ਸਿੰਘ ਜੀ ਆ ਰਹੇ ਨੇ, ਨਾਲ ਸਾਰੇ ਹਜ਼ੂਰੀ ਸਿੰਘ, ਬਾਬੇ ਸਤਿਕਾਰ ਕਰਦੇ ਨੇ, ਤਾਂ ਸਾਰੇ ਸਿੰਘ ਆ ਰਹੇ ਨੇ। ਤੇ ਬਾਬਾ ਜੀ ਨੇ ਇਸ ਵੇਲੇ ਜਾ ਕੇ ਅੰਦਰ ਜੋ ਕਵਾੜ ਹੈ ਨਾ, ਬਾਬਾ ਜੀ ਨੇ ਅੰਦਰ ਦਾ ਦਰਵਾਜ਼ਾ ਖੋਲ੍ਹਣਾ ਹੈ। ਸੁਖਮਨੀ ਸਾਹਿਬ ਨੂੰ ਭੋਗ ਲੱਗਦਾ ਹੈ। ਪਰ ਸਾਧ ਸੰਗਤ ਜੀ, ਅੱਜ ਬਾਬਾ ਅਵਤਾਰ ਸਿੰਘ ਜੀ ਆਏ ਹੋਏ ਨੇ, ਬਾਬਾ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੇਲੇ ਬਾਬਾ ਕੁਲਵੰਤ ਸਿੰਘ ਜੀ ਨੂੰ ਬਾਬਾ ਅਵਤਾਰ ਸਿੰਘ ਜੀ ਅਤੇ ਜਿਹੜੇ ਦੋਵੇਂ ਹੀ ਨਿਸ਼ਾਨਚੀ ਸਿੰਘ ਨਾਲੇ ਹੋਰ ਵੀ ਸਿੰਘਾਂ ਸਨਮਾਨਿਤ ਕਰ ਦਿੱਤਾ ਹੈ। ਤੇ ਹੁਣ ਨਿਸ਼ਾਨ ਇੱਥੋਂ ਆ ਰਹੇ ਨੇ, ਸਾਧ ਸੰਗਤ ਜੀ, ਦਰਸ਼ਨ ਕਰੋ। ਦਲ ਪੰਥ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਿਸ਼ਾਨ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸੰਗਤ ਜੀ, ਨਾਮ ਜਪਦੇ ਜਪਦੇ ਅਸੀਂ ਇਸ ਵੇਲੇ ਆ ਗਏ ਇੱਥੇ ਗੁਰਦੁਆਰਾ ਬੰਦਾ ਘਾਟ ਸਾਹਿਬ। ਇੱਥੇ ਪੜਾਅ ਹੁੰਦਾ ਦਲ ਬਾਬਾ ਬਿਧੀ ਚੰਦ ਸਾਹਿਬ ਜੀ। ਇੱਥੇ ਨਿਸ਼ਾਨ ਹਨ ਜੀ ਬਾਬਾ ਅਵਤਾਰ ਸਿੰਘ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਾਧ ਸੰਗਤ, ਦਲ ਪੰਥ ਦਾ ਇੱਥੇ ਉਤਾਰਾ ਹੋ ਗਿਆ ਸਾਹਮਣੇ। ਸਾਰੇ ਘੋੜੇ ਸਿੰਘਾਂ ਨੇ ਬਾਹਰ ਕੱਢਤੇ ਆ ਟਰੱਕਾਂ 'ਚੋਂ ਤੇ ਇੱਥੇ ਬੰਨ੍ਹ ਦਿੱਤੇ ਗਏ ਆ। ਸੰਗਤ ਜੀ, ਮਹਾਰਾਜ ਦੀ ਕਿਰਪਾ ਸਦਕਾ ਜੋ ਨਦੀ ਦਾ ਪਾਣੀ ਵਧਿਆ ਸੀ ਨਾ, ਉਹ ਘਟ ਗਿਆ ਹੈ, ਮਤਲਬ ਇੱਥੋਂ ਤੇ ਜਮਾਂ ਹਟ ਹੀ ਗਿਆ ਹੈ। ਸੋ ਇੱਥੇ ਸਿੰਘਾਂ ਨੇ ਆ ਕੇ ਘੋੜੇ ਬੰਨ੍ਹਤੇ ਆ। ਸੰਗਤ ਜੀ, ਇੱਥੇ ਪੜਾਅ ਹੁੰਦਾ ਆ, ਪੂਰੀ ਤਿਆਰੀ ਇੱਥੇ ਹੋ ਗਈ ਸੀ ਤੇ ਇੱਥੋਂ ਤੱਕ ਨਾ ਪਾਣੀ ਆ ਗਿਆ ਸੀ। ਚਲੋ ਹਟ ਗਿਆ, ਕਿਰਪਾ ਮਹਾਰਾਜ ਦੀ। ਸਾਧ ਸੰਗਤ ਜੀ, ਸਿੰਘਾਂ ਦੇ ਇੱਥੇ ਆਉਣ ਦੇ ਨਾਲ ਹੀ ਜਿੰਨੇ ਵੀ ਘੋੜੇ ਸਾਰੇ ਇੱਥੇ ਬੰਨ੍ਹ ਦਿੱਤੇ ਗਏ ਨੇ। ਹੁਣ ਜਿਵੇਂ ਅੱਜ ਜਦੋਂ ਮੇਲਾ ਆਰੰਭ ਹੋ ਜਾਂਦਾ ਨਾ, ਤੇ ਅੱਜ ਤੋਂ ਸਾਰੇ ਹੀ ਥਾਵਾਂ ਤੇ ਤੇ ਪੂਰੇ ਰਾਹ ਤੇ ਘੋੜੇ ਹੀ ਘੋੜੇ ਹੋਣੇ ਨੇ, ਬਸ ਗੁਰੂ ਸਾਹਿਬ ਜੀ ਦੇ ਘੋੜੇ। ਬਾਬਾ ਅਵਤਾਰ ਸਿੰਘ ਜੀ ਆਉਣਗੇ ਹੁਣ ਤੇ ਦਰਸ਼ਨ ਮੇਲੇ ਕਰਕੇ ਬਾਬਾ ਜੀ ਥੱਲੇ ਆ ਕੇ ਬੈਠ ਜਾਣਗੇ ਪੜਾਅ ਤੇ। ਸੰਗਤ ਜੀ, ਆਪ ਸਾਹਮਣੇ ਵੇਖ ਰਹੇ ਹੋਗੇ, ਇਹ ਜਿਹੜਾ ਹਾਥੀ ਹੈ ਨਾ, ਇਹ ਵੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹੈ। ਇਹਦਾ ਨਾਂ ਸੁਣਿਆ ਹੈਗਾ ਸੀ, ਇਹਦਾ ਨਾਂ ਹੈ ਭੋਲਾ। ਪਰ ਜਿਹੜਾ ਸਿੰਘ ਇਹਦੀ ਸੇਵਾ ਕਰਦਾ ਨਾ, ਗੱਲ ਇਹਨੇ ਸਿਰਫ ਉਹਦੀ ਮੰਨਣੀ ਹੈ, ਕਿਉਂਕਿ ਘੋੜਿਆਂ ਦਾ ਵੀ ਇੱਦਾਂ ਹੁੰਦਾ ਵਾ, ਜਿਹੜਾ ਸਿੰਘ ਘੋੜੇ ਦੀ ਸੇਵਾ ਕਰਦਾ ਵਾ ਨਾ, ਜਿਸ ਘੋੜੇ ਦੀ, ਘੋੜੇ ਨੇ ਉਹਦੀ ਮੰਨਣੀ ਹੁੰਦੀ। ਪਹਿਲਾਂ ਦੋ ਹਾਥੀ ਹੁੰਦੇ ਹੁੰਦੇ ਸੀ, ਇਸ ਵਾਰ ਤਾਂ ਇੱਕ ਹੀ ਆਇਆ। ਇਹ ਜੋ ਹੈਗੀ ਨਾ ਥਾਂ ਜਿਵੇਂ ਦੇਖ ਰਹੇ ਸਾਹਮਣੇ, ਇਹ ਸਿੰਘਾਂ ਨੇ ਪੂਰੀ ਸਾਫ਼ ਕਰਾਈ ਤੇ ਉੱਥੇ ਪਾਣੀ ਭਰਿਆ ਹੋਇਆ। ਉੱਦਾਂ ਅੱਜ ਜਿੱਦਾਂ ਘੋੜੇ ਲਾਏ ਆ ਤੇ ਉੱਦਾਂ ਇਹ ਘੋੜੇ ਸਾਰੇ ਇਹਨਾਂ ਨੂੰ ਬੰਨ੍ਹੇ ਜਾਣੇ ਸੀ, ਇੱਥੇ ਬੰਨ੍ਹੇ ਜਾਣੇ ਸੀ ਸਾਰੀ ਥਾਂ ਤੇ। ਪਰ ਜਿਵੇਂ ਪਾਣੀ ਜ਼ਿਆਦਾ ਵੱਧ ਗਿਆ ਸੀ ਨਾ, ਉਸ ਕਰਕੇ ਕੰਮ ਖਰਾਬ ਹੋ ਗਿਆ ਮਾੜਾ ਜਿਹਾ। ਉੱਥੇ ਅੱਗੇ ਪਾਣੀ ਭਰਿਆ ਹੋਇਆ ਵਾ ਤੇ ਮਹਾਰਾਜ ਚਲੋ ਫਿਰ ਵੀ ਇੰਨੀ ਕਿਰਪਾ ਸੀ ਕਿ ਇੱਥੇ ਤੱਕ ਜੋ ਪਾਣੀ ਹੈਗਾ ਸੁੱਕ ਗਿਆ।
ਹੁਣ ਅੱਜ, ਕੱਲ੍ਹ, ਪਰਸੋਂ ਚੌਥ, ਦੁਸਹਿਰੇ ਵਾਲੇ ਦਿਨ ਤੱਕ ਇੱਥੇ ਮੇਲਾ ਹੋਣਾ ਹੈ। ਤੇ ਦੁਸਹਿਰੇ ਤੋਂ ਬਾਅਦ ਅਗਲੇ ਦਿਨ ਹੁੰਦਾ ਵਾ ਨੇਜ਼ਾਬਾਜ਼ੀ ਮਹੱਲਾ ਹੁੰਦਾ ਨਿਹੰਗ ਸਿੰਘਾਂ ਦਾ। ਜਿਵੇਂ 2 ਨੂੰ ਹਜ਼ੂਰੀ ਸਿੰਘਾਂ ਦਾ ਮਹੱਲਾ ਨਾ, ਹਜ਼ੂਰੀ ਸਾਧ ਸੰਗਤ ਦਾ ਮਹੱਲਾ ਵਾ, ਤੇ ਉਸੇ ਪ੍ਰਕਾਰ 3 ਤਰੀਕ ਨੂੰ ਹੁੰਦਾ ਵਾ ਨਿਹੰਗ ਸਿੰਘਾਂ ਦਾ ਮਹੱਲਾ, ਜਿਸ ਵਿੱਚ ਨੇਜ਼ਾਬਾਜ਼ੀ, ਘੋੜ ਦੌੜ, ਘੋੜਿਆਂ ਦੀ ਦੌੜ ਹੁੰਦੀ ਆ ਤੇ ਨਾਲ ਗੱਤਕਾ ਮੁਕਾਬਲੇ ਹੁੰਦੇ ਆ। ਤੇ ਟਰੱਕ ਜਿਹੜੇ ਨਾਲ ਆਏ ਨਾ, ਸਾਰੇ ਬਾਬਾ ਅਵਤਾਰ ਸਿੰਘ ਦੇ ਨਾਲ ਹੀ ਇੱਥੋਂ ਆਏ ਆ। ਇੱਥੇ ਚੱਲਦੇ ਆ।
ਗੱਜ ਕੇ ਜੈਕਾਰਾ ਬੁਲਾਵੇ, ਧੰਨ ਧੰਨ ਬਾਬਾ ਸੋਹਣ ਸਿੰਘ ਵਾਲੇ ਮਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇਸ ਵੇਲੇ ਬਾਬਾ ਅਵਤਾਰ ਸਿੰਘ ਉੱਥੇ ਬੈਠ ਗਏ ਨੇ। ਸਾਰੇ ਸਿੰਘ ਬਾਬੇ ਨਾਲ ਬਚਨ ਬਿਲਾਸ ਕਰਨ ਵਾਸਤੇ, ਇਹਨਾਂ ਨੇ ਬਚਨ ਬਿਲਾਸ ਕਰਨੇ ਹੋਣ ਨਾ, ਉੱਥੇ ਖੜ੍ਹ ਜਾਂਦੇ, ਬਾਬੇ ਬਾਅਦ ਫਤਿਹ ਬੁਲਾ ਕੇ ਨਾ, ਜਾਂ ਗੱਲਬਾਤ ਜੋ ਕਰਨੀ ਹੋਵੇ ਕਰ ਲੈਂਦੇ ਆ। ਆਹ ਜੋ ਸਾਹਮਣੇ ਦਿਖ ਰਿਹਾ ਨਾ, ਇਹ ਸਰਬ ਲੋਹ ਦਾ ਆ। ਤੇ ਇਸ ਦੇ ਵਿੱਚ ਦੁਸਹਿਰੇ ਵਾਲੇ ਦਿਨ ਸ਼ਰਦਾਈ ਬਣਨੀ ਹੈ ਖੁੱਲ੍ਹਾ। ਵਰਤਾਰਾ ਵੇਖ ਲਓ ਆਪ ਜੀ, ਕਿੰਨਾ ਵੱਡਾ ਹੈਗਾ ਤੇ ਇਸ ਦੇ ਵਿੱਚ ਸ਼ਰਦਾਈ ਬਣਨੀ। ਸੋ ਚਲੋ ਅਸੀਂ ਜਾਂਦੇ ਹਾਂ। ਵੈਸੇ ਇੱਥੇ ਤੇ ਪਾਣੀ ਹੈਗਾ, ਕਿਉਂਕਿ ਨਦੀ ਭਰੀ, ਇੱਥੇ ਪਾਣੀ ਹੱਲੇ ਵੀ ਹੈਗਾ ਥੋੜ੍ਹਾ ਜਿਹਾ। ਇੱਥੇ ਨਾ ਹੱਲੇ ਵੀ ਪਾਣੀ ਸੀ ਤੇ ਅਸੀਂ ਜਦੋਂ ਆਉਣਾ ਸੀ ਨਾ, ਅਸੀਂ ਉੱਥੇ ਖੜ੍ਹ ਹੀ ਗਏ ਕਿ ਕੋਈ ਆਵੇਗਾ ਤੇ ਭੇਜ ਦਾਂਗੇ। ਤੇ ਆਪਾਂ ਸੋਚਿਆ ਕਿ ਕਿਸੇ ਸਿੰਘ ਨੂੰ ਕਹਿੰਦੇ ਆ, ਇੱਕ ਸਿੰਘ ਤੇ ਨਹੀਂ ਮਿਲਿਆ, ਹਿੰਦੂ ਵੀਰ ਮਿਲਿਆ, ਉਹਨੇ ਛੱਡਤਾ। ਕਿਉਂਕਿ ਨਾ ਡੂੰਘਾ ਹੀ ਬਥੇਰਾ ਵਾ, ਗੱਡੀ 'ਤੇ ਬੈਠੇ ਨਾ ਸਾਰੀ ਸਾਰੀ ਥੱਲੇ ਹੋ ਗਈ। ਚਲੋ ਕੋਈ ਨਾ, ਤੁਰੇ ਤੁਰੇ ਜਾਂਦੇ ਆ ਕਿ ਬਾਈਕ ਹੈਗੀ ਸੀ, ਪਰ ਲਾਈ ਆਪਾਂ ਸੱਚਖੰਡ ਹੀ। ਬਾਬਾ ਜੀ ਨਾਲ ਫਿਰ ਪੈਦਲ ਤੁਰ ਕੇ ਆਉਣਾ ਸੀ ਤੇ ਥੋੜ੍ਹਾ ਜਿੱਦਾਂ ਉੱਦਾਂ ਲੱਗਿਆ, ਕਿਉਂਕਿ ਸਾਰੇ ਨੀਲੀਆਂ ਦਸਤਾਰਾਂ, ਜਾਂ ਫਿਰ ਨਿਹੰਗ ਸਿੰਘ ਫੌਜਾਂ ਜਾਂ ਹਜ਼ੂਰੀ ਸਿੰਘ ਫੌਜ। ਹਜ਼ੂਰੀ ਸਿੰਘਾਂ ਦੀ ਫੌਜ ਹੈ, ਨਿਹੰਗ ਸਿੰਘਾਂ ਦੀ ਫੌਜ ਹੈ, ਸਾਰੇ ਇਕੱਠੇ ਆਏ। ਕਿਰਪਾ ਕੀਤੀ ਮਹਾਰਾਜ ਨੇ ਅੱਜ ਜਦੋਂ ਇਹ ਦਰਸ਼ਨ ਬਖਸ਼ ਦਿੱਤੇ।